ਕਹਣਾ ਚਾਹੂਗੀ ਅੱਜ ਜਿਹੜਾ ਕਿ ਰੋਸ ਮਾਰਚ ਰਿਹਾ ਹੈ ਤੁਹਾਨੂੰ ਬਹੁਤ ਬਾਬਾ ਅਮੇਂਗੀ ਤੋਂ ਬਾਦੇ ਨਾ ਕਿਹੋ ਜਿਹਾ ਨਵਾਂ ਸਮੀਸ਼ਾ ਦੇ ਕੇ ਜਾਂ ਲੋਕ ਸਭਾ ਦੇ ਵਿੱਚ ਤੈਨੂੰ ਥੋੜੀ ਬੁੱਧੀ ਸ਼ਰਮਾਂ ਨਹੀਂ ਚਾਹੀਦੀ ਮੋਦੀ ਦੀ ਸ਼ਰਮਾ ਕਿੱਥੇ ਹਨ ਮੋਦੀ ਦੀ ਵੀ ਕੋਈ ਸ਼ਰਮ ਨਹੀਂ ਹੈਗੀ ਅੱਜ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਪਏ ਨੇ ਅਸੀਂ ਇੱਥੋਂ ਮੈਂ ਤੇ ਹਰਪ੍ਰਤਾਪ ਅਜਨਾਲਾ ਜੀ ਆਪਣੇ ਦਿਹਾਤੀ ਦਫ਼ਤਰ ਤੋਂ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਖ ਕੇ ਆਵਾਂਗੇ ਨਾਮ ਕੀ ਲੱਗਦਾ ਕਿ ਇੰਨੇ ਵੱਡੇ ਜਿਹੇ ਅਹੁਦੇ ਤੇ ਬੈਠ ਕੇ ਉਹਨਾਂ ਨੂੰ ਇਸ ਤਰ੍ਹਾਂ ਦੇ ਬਿਆਨ ਦੇਣ ਬਿਆਨਬਾਜੀ ਉਹਨੂੰ ਸ਼ਰਮ ਆਣੀ ਚਾਹੀਦੀ ਮੈਂ ਹੋਮ ਮਿਨਿਸਟਰ ਆਂ ਵੀ ਆਪਾਂ ਕਿਹੋ ਜਿਹੇ ਬੰਦੇ ਨੇ ਬਾਬਾ ਜੀ ਨੇ ਸਾਰੀ ਹਿੰਦੁਸਤਾਨ ਕੀ ਸਾਰਾ ਦੁਨੀਆ ਨੂੰ ਪਿਆਰ ਕਰਦੀ ਆ ਉਹਨੇ ਸਵਿਧਾਨ ਦੇਖਿਆ ਉਹਦੇ ਬਾਰੇ ਲਫ਼ਜ਼ ਕਰਦਾ ਪਿਆ ਵਾ ਇਸ ਤੋਂ ਬਾਅਦ ਕਿ ਡੁੱਬਾਂ ਰੌਣ ਦੀ ਕਾਰੀ ਜਾਂ ਉਹਨੂੰ ਸ਼ਰਮ ਆਣੀ ਚਾਹੀਦੀ ਵੀ ਅਸੀਂ ਕਿਹੜੇ ਲਫ਼ਜ਼ ਐਸੇ ਅਹੁਦੇ ਤੇ ਬੈਠ ਕੇ ਕਰਦੇ ਪਏ ਅੱਜ ਕਿੱਥੋਂ ਲੈ ਕੇ ਕਿੱਥੇ ਤੱਕ ਮਾਰਚ ਕਰਦੇ ਅਸੀਂ ਅੱਜ 100 ਦਫ਼ਤਰ ਤੋਂ ਲੈ ਕੇ ਨਾ ਦਿਹਾਤੀ ਦਫ਼ਤਰ ਤੋਂ ਲੈ ਕੇ ਦੇ ਜੀ ਦਾ ਫਰਜ਼ ਜੀ ਦਾ ਸਤਾ ਕਨ ਰੋਸ ਮਾਰਚ ਕਰਾਂਗੇ ਸਾਬ ਅੱਜ ਦਾ ਕਿ ਰੋਸ ਮਾਰਚ ਕੱਢੇ ਜਾ ਰਿਹਾ ਕਿਤੋਂ ਨੇ ਕਿੱਥੇ ਕੱਢਿਆ ਜਾ ਰਿਹਾ ਦੇਖੋ ਜੀ ਬੜੀ ਦੁਖਦਾਈ ਗੱਲ ਹੈ ਜਿਹੜਾ ਅਮਿਤ ਸ਼ਾਹੀ ਨੇ ਬਿਆਨ ਦਿੱਤੇ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਜੀ ਅੰਮਿਤ ਘੜੀ ਦੇ ਸਾਹਬ ਦੇ ਖਿਲਾਫ ਔਰ ਮੈਂ ਸਮਝਦਾ ਵੀ ਜਿਹਨਾਂ ਨੇ ਸੰਵਧਾਨ ਲਿਖਿਆ ਹੋਵੇ ਜਿੰਨੂੰ ਸਾਰੀ ਦੁਨੀਆ ਮੰਦੀ ਹੋਵੇ ਹਿੰਦੁਸਤਾਨ ਦੇ ਮੰਦਾ ਹੀ ਆ ਪਿਆਰ ਕਰਦਾ ਹੀ ਹੈ ਇੱਕ ਇੱਕ ਸ਼੍ਰੇਣੀ ਇੱਕ ਇੱਕ ਜਮਾਤ ਇੱਕ ਇੱਕ ਬੱਖ ਜਿਹੜਾ ਹੈ ਉਹਨਾਂ ਨੂੰ ਸਲਾਉਂਦਾ ਹੈ ਔਰ ਉਹਨਾਂ ਨੂੰ ਵੜਿਆਉਂਦਾ ਹੈ ਲੇਕਿਨ ਪਹਿਲੀ ਵਾਰ ਹੋਇਆ ਵੀ ਪਾਰਲੀਮੈਂਟ ਦੇ ਵਿੱਚ ਬੀ ਆਰ ਅੰਬੇਦਕਰ ਸਾਹਿਬ ਦੇ ਖਿਲਾਫ ਇਹ ਜੋ ਸ਼ਬਦ ਵਰਤੇ ਨੇ ਉਹ ਦੁਖਦਾਈ ਨੇ ਤੇ ਸ਼ਰਮਨਾਕ ਨੇ ਔਰ ਇਹ ਚੀਜ਼ ਜਿਹੜੀ ਅਮਿਤ ਸ਼ਾਨੂ ਇਹ ਵਾਪਸ ਲੈਣੇ ਚਾਹੀਦੇ ਨੇ ਔਰ ਮਾਫੀ ਮੰਗਣੀ ਚਾਹੀਦੀ ਸਾਰੇ ਹਿੰਦੁਸਤਾਨ ਤੋਂ ਔਰ ਅਸੀਂ ਇਸੇ ਕਰਕੇ ਅੱਜ ਪ੍ਰੋਟੈਸਟ ਕਰ ਰਹੇ ਹਾਂ ਔਰ ਰੋਸ ਮਾਰਚ ਕਰ ਰਹੇ ਹਾਂ ਡੀਸੀ ਸਾਹਿਬ ਨੂੰ ਅਸੀਂ ਮੈਮੋਰੈਂਡਮ ਵੀ ਜਿਹੜਾ ਦੇਣਾ ਹੈ ਉਹ ਇਹਦੇ ਖਿਲਾਫ ਦੇਣਾ ਹੈ ਜੋ ਬੋਲਿਆ ਉਹਨੂੰ ਐਕਸਪੈਂਡ ਕੀਤਾ ਜਾਏ ਔਰ ਇਹਦੇ ਖਿਲਾਫ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਜਾਏ ਇਹ ਸਾਡੀ ਮੰਗ ਹੋਈ ਸਾਰੇ ਜ਼ਿਲ੍ਹਿਆਂ ਲੈਵਲ ਤੇ ਕਰ ਰਹੀ ਜਿੰਨੇ ਜ਼ਿਲੇ ਪ੍ਰਧਾਨ ਨੇ ਉਹਨਾਂ ਦੀ ਡਿਊਟੀ ਲੱਗੀ ਆ ਅਮਰਿੰਦਰ ਰਾਜਾ ਵੜਿੰਗ ਜੀ ਦੇ ਜਿਹੜੇ ਸਾਰੇ ਪ੍ਰਦੇਸ਼ ਪ੍ਰਤ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਨੇ ਹਰ ਜ਼ਿਲ੍ਹੇ ਤੇ ਕਿਹਾ ਹੈ ਕਿ ਤੁਸੀਂ ਰੋਸ ਮਾਰਚ ਕਰਨਾ ਔਰ ਜਿਹੜਾ ਮੈਮੋਰੰਡਮ ਡੀਸੀ ਸਾਹਿਬਾਨ ਨੂੰ ਦੇ ਕੇ ਹੋਣਾ ਉਹ ਦੇਣ ਜਾ ਰਹੇ ਹਨ ਮੈਨੂੰ ਚਾਹਉਂਗੀ ਅੱਜ ਜਿਹੜਾ ਕਿ ਰੋਸ ਮਾਰਚ ਕਰ ਰਿਹਾ ਹੈ ਧੰਨਵਾਦ ਬਾਬਾ ਅਮਿੰਦੁਰ ਤੋਂ ਬਾਦ ਇਹਨਾਂ ਨੇ ਕਿਹਾ ਜੀ ਨਾ ਬਈ ਅਸੀਂ ਸ਼ਾਹ ਦੇ ਜਾਂ ਲੋਕ ਸਭਾ ਦੇ ਵਿੱਚ ਤੈਨੂੰ ਥੋੜੀ ਬੋਧੀ ਸ਼ਰਮ ਆਣੀ ਚਾਹੀਦੀ ਹੈ ਮੋਦੀ ਦੀ ਵੀ ਸ਼ਰਮ ਨਾ ਕੀਤੀ ਇਹਨੇ ਮੋਦੀ ਦੀ ਵੀ ਕੋਈ ਸ਼ਰਮ ਨਹੀਂ ਆਗੀ ਅੱਜ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਪਏ ਨੇ ਅੱਜ ਇੱਥੋਂ ਮੈਂ ਤੇ ਹਰਪ੍ਰਤਾਪ ਅਨਾਲਾ ਜੀ ਆਪਣੇ ਦਫ਼ਤਰ ਤੋਂ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਵਾਂਗੇ ਨਾ ਕੀ ਲੱਗਦਾ ਕਿ ਇੰਨੇ ਵੱਡੇ ਜਿਹੇ ਅਹੁਦੇ ਤੇ ਬੈਠ ਕੇ ਉਹਨੂੰ ਇਸ ਤਰ੍ਹਾਂ ਦੇ ਬਿਆਨ ਬੀਜ ਦਿੰਦੇ ਬਿਆਨਵਾਜੀ ਉਹਨੂੰ ਸ਼ਰਮ ਆਣੀ ਚਾਹੀਦੀ ਵੀ ਮੈਂ ਹੋਮ ਮਿਨਿਸਟਰ ਆਂ ਵੀ ਆਪਾਂ ਕਿਹੋ ਜਿਹੇ ਜਿਹੜੇ ਬੰਦੇ ਨੇ ਬਾਬਾ ਜੀ ਨੇ ਸਾਡੇ ਹਿੰਦੁਸਤਾਨ ਕੀ ਸਾਡਾ ਦੁਨੀਆ ਨੂੰ ਪਿਆਰ ਕਰਦੀ ਆ ਉਹਨੇ ਸੰਵਧਾਨ ਲਿਖਿਆ ਉਹਦੇ ਬਾਰੇ ਲਫ਼ਜ਼ ਕਰਦਾ ਪਿਆ ਵਾ ਇਸ ਤੋਂ ਬਾਅਦ ਕਿ ਡੋਬਾਂ ਰਣ ਅਧਿਕਾਰੀ ਜਦੋਂ ਸ਼ਰਮ ਆਣੀ ਚਾਹੀਦੀ ਵੀ ਅਸੀਂ ਕਿਹੜੇ ਲਫ਼ਜ਼ ਐਸੇ ਅਹੁਦੇ ਤੇ ਬੈਠ ਕੇ ਕਰਦੇ ਪਏ ਅੱਜ ਕਿੱਥੋਂ ਲੈ ਕੇ ਕਿੱਥੇ ਤੱਕ ਮਾਰਚ ਕਰਾਂਗੇ ਅਸੀਂ ਅੱਜ 100 ਦਫ਼ਤਰ ਤੋਂ ਲੈ ਕੇ ਨਾ ਦਿਹਾਤੀ ਦਫ਼ਤਰ ਤੋਂ ਲੈ ਕੇ ਤੇ ਡੀਸੀ ਦਫ਼ਤਰ ਡੀਸੀ ਦਫ਼ਤਰ ਤੋਂ ਅਸੀਂ ਮਾਰਚ ਕਰਾਂਗੇ ਸਾਬ ਅੱਜ ਜਿਹੜਾ ਕਿ ਰੋਸ ਮਾਰਚ ਕਰਦੇ ਜਾ ਰਹੇ ਕਿੱਥੋਂ ਲੈ ਕੇ ਕਿੱਥੇ ਦੇਖੋ ਜੀ ਬੜੀ ਦੁਖਦਾਈ ਗੱਲ ਹੈ ਜਿਹੜਾ ਅਮਿਤ ਸ਼ਾਈ ਨੇ ਬਿਆਨ ਦਿੱਤੇ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਜੀ ਅਮਿਤਕਰ ਜੀ ਦੇ ਸਾਹਦੇ ਖਿਲਾਫ ਔਰ ਮੈਂ ਸਮਝਦਾ ਵੀ ਜਿਹਨਾਂ ਨੇ ਸੰਵਧਾਨ ਲਿਖਿਆ ਹੋਵੇ ਜਿਹਨੂੰ ਸਾਰੀ ਦੁਨੀਆ ਮੰਨਦੀ ਹੋਵੇ ਹਿੰਦੁਸਤਾਨ ਦੇ ਮੰਨਦਾ ਹੀ ਆ ਪਿਆਰ ਕਰਦਾ ਹੀ ਆ ਇੱਕ ਇੱਕ ਸ਼੍ਰੇਣੀ ਇੱਕ ਇੱਕ ਜਮਾਤ ਇੱਕ ਇੱਕ ਵੱਖ ਜਿਹੜਾ ਹੈ ਉਹਨਾਂ ਨੂੰ ਸਲਾਉਂਦਾ ਹੈ ਔਰ ਉਹਨਾਂ ਨੂੰ ਵੜਿਆਉਂਦਾ ਹੈ ਲੇਕਿਨ ਪਹਿਲੀ ਵਾਰ ਹੋਇਆ ਵੀ ਪਾਰਲੀਮੈਂਟ ਦੇ ਵਿੱਚ ਬੀ ਆਰ ਅੰਬੇਦਕਰ ਸਾਹਿਬ ਦੇ ਖਿਲਾਫ ਇਹ ਜੋ ਸ਼ਬਦ ਵਰਤੇ ਨੇ ਉਹ ਦੁਖਦਾਈ ਨੇ ਤੇ ਸ਼ਰਮਨਾਕ ਨੇ ਔਰ ਇਹ ਚੀਜ਼ ਜਿਹੜੀ ਅੰਮ੍ਰਿਤ ਸ਼ਾਨ ਨੂੰ ਇਹ ਵਾਪਸ ਲੈਣੇ ਚਾਹੀਦੇ ਨੇ ਔਰ ਮਾਫੀ ਮੰਗਣੀ ਚਾਹੀਦੀ ਸਾਰੇ ਹਿੰਦੁਸਤਾਨ ਤੋਂ ਔਰ ਅਸੀਂ ਇਸੇ ਕਰਕੇ ਅੱਜ ਪ੍ਰੋਟੈਸਟ ਕਰ ਰਿਹਾ ਔਰ ਰੋਸ ਮਾਰਚ ਕਰ ਰਿਹਾ ਡੀਸੀ ਸਾਹਿਬ ਨੂੰ ਅਸੀਂ ਮੈਮੋਰੈਂਡਮ ਵੀ ਜਿਹੜਾ ਦੇਣਾ ਹੈ ਉਹ ਇਹਦੇ ਖਿਲਾਫ ਦੇਣਾ ਹੈ ਜੋ ਬੋਲਿਆ ਉਹਨੂੰ ਐਕਸਪੈਂਡ ਕੀਤਾ ਜਾਏ ਔਰ ਇਹਦੇ ਖਿਲਾਫ ਜਿਹੜੀ ਐ ਐਫ ਆਈ ਆਰ ਦਰਜ ਕੀਤੀ ਜਾ ਇਹ ਸਾਡੀ ਮੰਗ ਹੋਈ ਸਾਰੇ ਜ਼ਿਲ੍ਹਿਆਂ ਦੇ ਲੈਵਲ ਤੇ ਕਰ ਰਹੀ ਜਿੰਨੇ ਜ਼ਿਲੇ ਪ੍ਰਧਾਨ ਨੇ ਉਹਨਾਂ ਦੀ ਡਿਊਟੀ ਲੱਗੀ ਹੈ ਅਮਰਿੰਦਰ ਰਾਜਾ ਵੜਿੰਗ ਜੀ ਦੇ ਜਿਹੜੇ ਸਾਰੇ ਪ੍ਰਦੇਸ਼ காங்கிரஸ் ਦੇ ਪ੍ਰਧਾਨ ਨੇ ਉਹਨਾਂ ਨੇ ਹਰ ਜ਼ਿਲ੍ਹੇ ਤੇ ਕਿਹਾ ਹੈ ਕਿ ਤੁਸੀਂ ਰੋਸ ਮਾਰਚ ਕਰਨਾ ਔਰ ਜਿਹੜਾ ਮੈਮੋਰੰਡਮ ਡੀ ਸੀ ਸਾਹਿਬਾਨ ਨੂੰ ਦੇ ਕੇ ਆਉਣਾ ਉਹ ਦੇਣ ਜਾ ਰਹੇ ਹੈ